ਪਿਆਰੇ ਦੋਸਤੋ, ਅੱਜ ਅਸੀਂ ਲੌਜਿਕ ਗੇਟਸ ਦੇ ਦਿਲਚਸਪ ਵਿਸ਼ੇ ਦਾ ਅਧਿਐਨ ਕਰਾਂਗੇ, ਜੋ ਡਿਜੀਟਲ ਸਿਸਟਮਾਂ ਦਾ ਬੁਨਿਆਦੀ ਢਾਂਚਾ ਹਨ। ਲੌਜਿਕ ਗੇਟ ਇੱਕ ਇਲੈਕਟ੍ਰੋਨਿਕ ਸਰਕਿਟ ਹੁੰਦਾ ਹੈ ਜੋ ਇੱਕ ਜਾਂ ਇੱਕ ਤੋਂ ਵੱਧ ਇਨਪੁਟਸ ਲੈਂਦਾ ਹੈ ਅਤੇ ਇੱਕ ਸਿੰਗਲ ਆਊਟਪੁੱਟ ਪੈਦਾ ਕਰਦਾ ਹੈ। ਇਹ ਬਾਈਨਰੀ ਇਨਪੁਟਸ ਉੱਤੇ ਲੌਜੀਕਲ ਕਿਰਿਆ ਕਰਦਾ ਹੈ ਅਤੇ ਬਾਈਨਰੀ ਆਊਟਪੁੱਟ ਪੈਦਾ ਕਰਦਾ ਹੈ। ਇਹ ਗੇਟ ਇੱਕ ਤਰ੍ਹਾਂ ਨਾਲ ਫੈਸਲੇ ਲੈਣ ਵਾਲੇ ਡਿਜੀਟਲ ਸਰਕਿਟ ਹੁੰਦੇ ਹਨ, ਜੋ ਇਹ ਨਿਰਧਾਰਿਤ ਕਰਦੇ ਹਨ ਕਿ ਕੋਈ ਖਾਸ ਸਥਿਤੀ ਸਹੀ ਹੈ ਜਾਂ ਗਲਤ। ਇਹਨਾਂ ਗੇਟਸ ਨੂੰ ਵੱਖ-ਵੱਖ ਤਰੀਕਿਆਂ ਨਾਲ ਜੋੜ ਕੇ ਅਸੀਂ ਅਜਿਹੇ ਸਰਕਿਟ ਬਣਾ ਸਕਦੇ ਹਾਂ ਜੋ ਸਧਾਰਨ ਗਣਨਾਵਾਂ ਤੋਂ ਲੈ ਕੇ ਵੱਡੀ ਮਾਤਰਾ ਵਿੱਚ ਡਾਟਾ ਦੀ ਪ੍ਰੋਸੈਸਿੰਗ ਤੱਕ ਹਰ ਕਿਸਮ ਦੇ ਕੰਮ ਕਰਦੇ ਹਨ। ਗੇਟਸ ਜ਼ੀਰੋਜ਼ ਅਤੇ ਵਨਸ ਦੇ ਰੂਪ ਵਿੱਚ ਇਨਪੁਟਸ ਲੈਂਦੇ ਹਨ ਅਤੇ ਕੁਝ ਨਿਯਮਾਂ ਦੇ ਆਧਾਰ 'ਤੇ ਇੱਕ ਆਊਟਪੁੱਟ ਦਿੰਦੇ ਹਨ। ਨਾਟ ਗੇਟ ਨੂੰ ਛੱਡ ਕੇ ਸਾਰੇ ਗੇਟਸ ਵਿੱਚ ਦੋ ਜਾਂ ਦੋ ਤੋਂ ਵੱਧ ਇਨਪੁਟ ਅਤੇ ਇੱਕ ਆਊਟਪੁੱਟ ਹੁੰਦੇ ਹਨ। ਨਾਟ ਗੇਟ ਵਿੱਚ ਇੱਕ ਇਨਪੁਟ ਅਤੇ ਇੱਕ ਆਊਟਪੁੱਟ ਹੁੰਦਾ ਹੈ। ਹੁਣ ਆਓ ਤਿੰਨ ਬੇਸਿਕ ਗੇਟਸ ਐਂਡ ਗੇਟ, ਔਰ ਅਤੇ ਨਾਟ ਦੀ ਪੜਚੋਲ ਦੇ ਨਾਲ ਅੱਜ ਦਾ ਅਧਿਐਨ ਸ਼ੁਰੂ ਕਰੀਏ। ਪਹਿਲਾਂ ਦੋ ਇਨਪੁਟ ਐਂਡ ਗੇਟ ਬਾਰੇ ਗੱਲ ਕਰਦੇ ਹਾਂ। ਐਂਡ ਗੇਟ the output ਕੇਵਲ ਇੱਕ ਉਦੋਂ ਹੁੰਦਾ ਹੈ ਜਦੋਂ ਦੋਵੇਂ ਇਨਪੁਟ ਇੱਕ ਹੁੰਦੇ ਹਨ। ਬਾਕੀ ਸਾਰੀਆਂ ਸਥਿਤੀਆਂ ਵਿੱਚ ਆਊਟਪੁੱਟ ਜ਼ੀਰੋ ਹੋਵੇਗੀ। ਇਸ ਨੂੰ ਇੱਕ ਨਿਯਮ ਵਾਂਗ ਯਾਦ ਰੱਖੋ ਜੋ ਕਹਿੰਦਾ ਹੈ ਕਿ ਆਊਟਪੁੱਟ ਦੇ ਇੱਕ ਹੋਣ ਲਈ ਦੋਵੇਂ ਇਨਪੁਟ ਇੱਕ ਹੋਣੀਆਂ ਚਾਹੀਦੀਆਂ ਹਨ। ਚਿੱਤਰ ਵਿੱਚ ਦਰਸਾਏ ਅਨੁਸਾਰ ਇੱਕ ਬਲਬ ਨਾਲ ਜੁੜੇ ਦੋ ਸਵਿੱਚਾਂ ਦੀ ਕਲਪਨਾ ਕਰੋ। ਬਲਬ ਤਾਂ ਹੀ ਜਗੇਗਾ ਜੇਕਰ ਦੋਵੇਂ ਸਵਿੱਚ ਚਾਲੂ ਭਾਵ ਔਨ ਹੋਣਗੇ। ਇਹ ਇੱਕ ਐਂਡ ਗੇਟ ਦੇ ਸਮਾਨ ਹੈ। ਆਊਟਪੁੱਟ ਇੱਕ ਉਦੋਂ ਹੀ ਹੁੰਦਾ ਹੈ ਜਦੋਂ ਦੋਵੇਂ ਇਨਪੁਟ ਇੱਕ ਹੁੰਦੇ ਹਨ। ਦੋ ਇਨਪੁਟ ਵਾਲੇ ਐਂਡ ਗੇਟ ਦਾ ਚਿੰਨ੍ਹ ਭਾਵ ਸਿੰਬਲ ਸਕਰੀਨ ਉੱਪਰ ਦਿਖਾਏ ਅਨੁਸਾਰ ਹੁੰਦਾ ਹੈ, ਜਿਸ ਵਿੱਚ ਖੱਬੇ ਪਾਸੇ ਦੋ ਇਨਪੁਟ ਲਾਈਨਾਂ ਅਤੇ ਸੱਜੇ ਪਾਸੇ ਇੱਕ ਆਊਟਪੁੱਟ ਲਾਈਨ ਹੁੰਦੀ ਹੈ। ਆਸਾਨੀ ਨਾਲ ਸਮਝਣ ਲਈ ਕਿ ਲੌਜਿਕ ਗੇਟ ਕਿਵੇਂ ਕੰਮ ਕਰਦਾ ਹੈ, ਅਸੀਂ ਇੱਕ ਚਿੱਤਰਣ ਦੀ ਵਰਤੋਂ ਕਰਦੇ ਹਾਂ ਜਿਸ ਨੂੰ ਸੱਚ ਸਾਰਣੀ ਭਾਵ ਟਰੁੱਥ ਟੇਬਲ ਕਿਹਾ ਜਾਂਦਾ ਹੈ। ਟਰੁੱਥ ਟੇਬਲ ਇੱਕ ਸਧਾਰਨ ਸਾਰਣੀ ਜਾਂ ਚਾਰਟ ਹੈ ਜੋ ਗੇਟ ਲਈ ਸਾਰੇ ਸੰਭਾਵਿਤ ਇਨਪੁਟ ਕੰਬੀਨੇਸ਼ਨਸ ਅਤੇ ਸੰਬੰਧਿਤ ਆਊਟਪੁੱਟ ਦਿਖਾਉਂਦਾ ਹੈ। ਐਂਡ ਗੇਟ the truth table screen ਉੱਪਰ ਦਿਖਾਏ ਅਨੁਸਾਰ ਹੁੰਦਾ ਹੈ। ਇਸ ਟੇਬਲ ਵਿੱਚ ਤੁਸੀਂ ਵੇਖ ਸਕਦੇ ਹੋ, ਆਊਟਪੁੱਟ ਸਿਰਫ ਇੱਕ ਹੈ ਜਦੋਂ ਦੋਵੇਂ ਇਨਪੁਟ ਇੱਕ ਹਨ। ਟਰੁੱਥ ਟੇਬਲ ਵਿੱਚ ਅਸੀਂ ਇਨਪੁਟ ਕੰਬੀਨੇਸ਼ਨਸ ਨੂੰ ਉਹਨਾਂ ਦੇ ਡੈਸੀਮਲ ਇਕੁਇਵਲੈਂਟਸ ਦੇ ਵਧਦੇ ਕ੍ਰਮ ਵਿੱਚ ਲਿਖਦੇ ਹਾਂ ਅਤੇ ਫਿਰ ਸੰਬੰਧਿਤ ਆਊਟਪੁੱਟ ਨੂੰ ਲਿਖਦੇ ਹਾਂ। ਵਧਦੇ ਕ੍ਰਮ ਵਿੱਚ ਲਿਖਣਾ ਟੇਬਲ ਨੂੰ ਸਮਝਣ ਵਿੱਚ ਆਸਾਨ ਬਣਾਉਂਦਾ ਹੈ ਅਤੇ ਵੱਖ-ਵੱਖ ਡਿਜ਼ਾਈਨ ਮੁੱਦਿਆਂ ਦੀ ਗਣਨਾ ਨੂੰ ਸਰਲ ਬਣਾਉਂਦਾ ਹੈ।
ਡੈਸੀਮਲ ਇਕੁਇਵਲੈਂਟਸ ਦੇ ਬੇਤਰਤੀਬੇ ਕ੍ਰਮ ਵਿੱਚ ਇਨਪੁਟ ਕੰਬੀਨੇਸ਼ਨਸ ਨੂੰ ਲਿਖਣਾ ਟਰੁੱਥ ਟੇਬਲ ਨੂੰ ਦਰਸਾਉਣ ਦੀ ਇੱਕ ਗਲਤ ਅਪਰੋਚ ਮੰਨਿਆ ਜਾਂਦਾ ਹੈ। ਗਣਿਤਿਕ ਤੌਰ ਤੇ ਆਊਟਪੁੱਟ ਲਈ ਬੂਲੀਅਨ ਸਮੀਕਰਨ y a b ਵਜੋਂ ਲਿਖਿਆ ਜਾਂਦਾ ਹੈ, ਜਿੱਥੇ ਬਿੰਦੂ ਭਾਵ ਡਾਟ ਐਂਡ ਆਪਰੇਸ਼ਨ ਨੂੰ ਦਰਸਾਉਂਦਾ ਹੈ। ਆਊਟਪੁੱਟ ਨੂੰ ਸਿਰਫ y ab ਅਰਥਾਤ ਡਾਟ ਤੋਂ ਬਿਨਾਂ ਵੀ ਲਿਖਿਆ ਜਾਂਦਾ ਹੈ ਅਤੇ ਸਮੀਕਰਨ ਨੂੰ y a and b ਵਜੋਂ ਪੜ੍ਹਿਆ ਜਾਂਦਾ ਹੈ। ਐਂਡ ਆਪਰੇਸ਼ਨ ਨੂੰ ਕਈ ਵਾਰ ਲੌਜੀਕਲ ਗੁਣਾ ਭਾਵ ਲੌਜੀਕਲ ਮਲਟੀਪਲੀਕੇਸ਼ਨ ਵੀ ਕਿਹਾ ਜਾਂਦਾ ਹੈ। ਐਂਡ ਗੇਟ ਸਿਰਫ ਦੋ ਇਨਪੁਟਸ ਤੱਕ ਸੀਮਤ ਨਹੀਂ ਹੈ, ਇਸ ਵਿੱਚ ਦੋ ਤੋਂ ਵੱਧ ਇਨਪੁਟ ਵੀ ਹੋ ਸਕਦੇ ਹਨ ਅਤੇ ਕਿਰਿਆ ਦਾ ਸਿਧਾਂਤ ਉਹੀ ਰਹਿੰਦਾ ਹੈ। ਦੋ ਤੋਂ ਵੱਧ ਇਨਪੁਟਸ ਵਾਲਾ ਐਂਡ ਗੇਟ ਆਊਟਪੁੱਟ ਇੱਕ ਸਿਰਫ ਉਦੋਂ ਪੈਦਾ ਕਰਦਾ ਹੈ ਜਦੋਂ ਸਾਰੇ ਇਨਪੁਟਸ ਇੱਕ ਹੁੰਦੇ ਹਨ। ਜੇਕਰ ਕੋਈ ਇੱਕ ਵੀ ਇਨਪੁਟ ਜ਼ੀਰੋ ਹੈ ਤਾਂ ਆਊਟਪੁੱਟ ਜ਼ੀਰੋ ਹੋਵੇਗੀ। ਇਹ ਐਂਡ ਗੇਟ ਨੂੰ ਉਹਨਾਂ ਸਥਿਤੀਆਂ ਵਿੱਚ ਬਹੁਤ ਉਪਯੋਗੀ ਬਣਾਉਂਦਾ ਹੈ ਜਿੱਥੇ ਤੁਹਾਨੂੰ ਇੱਕ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਇਹ ਯਕੀਨੀ ਬਣਾਉਣ ਦੀ ਲੋੜ ਹੁੰਦੀ ਹੈ ਕਿ ਸਾਰੀਆਂ ਸ਼ਰਤਾਂ ਸਹੀ ਹਨ ਕਿ ਨਹੀਂ, ਜਿਵੇਂ ਕਿ ਸੁਰੱਖਿਆ ਸਿਸਟਮ ਜਾਂ ਬਹੁਪੱਧਰੀ ਫੈਸਲੇ ਲੈਣ ਦੀਆਂ ਪ੍ਰਕਿਰਿਆਵਾਂ ਆਦਿ। ਦੋ ਤੋਂ ਵੱਧ ਇਨਪੁਟ ਵਾਲੇ ਐਂਡ ਗੇਟ ਦਾ ਸਿੰਬਲ ਟੂ ਇਨਪੁਟ ਐਂਡ gate ਦੇ ਸਿੰਬਲ ਦਾ ਇੱਕ ਵਿਸਤ੍ਰਿਤ ਰੂਪ ਹੁੰਦਾ ਹੈ, ਜਿਸ ਵਿੱਚ ਬਹੁਤ ਸਾਰੀਆਂ ਇਨਪੁਟ ਲਾਈਨਾਂ ਅਤੇ ਇੱਕ ਸਿੰਗਲ ਆਊਟਪੁੱਟ ਹੁੰਦਾ ਹੈ, ਜਿਵੇਂ ਕਿ n input and gate ਲਈ ਆਊਟਪੁੱਟ ਬੂਲੀਅਨ ਸਮੀਕਰਨ ਦੇ ਨਾਲ ਸਕਰੀਨ ਉੱਪਰ ਦਿਖਾਇਆ ਗਿਆ ਹੈ। ਹੁਣ ਆਓ ਦੋ ਇਨਪੁਟ ਵਾਲੇ ਔਰ ਗੇਟ ਦੀ ਚਰਚਾ ਕਰੀਏ। ਔਰ ਗੇਟ ਦਾ ਆਊਟਪੁੱਟ ਇੱਕ ਹੁੰਦਾ ਹੈ ਜੇਕਰ ਘੱਟੋ-ਘੱਟ ਇੱਕ ਇਨਪੁਟ ਇੱਕ ਹੈ। ਜੇਕਰ ਦੋਵੇਂ ਇਨਪੁਟ ਜ਼ੀਰੋ ਹਨ ਤਾਂ ਆਊਟਪੁੱਟ ਜ਼ੀਰੋ ਹੋਵੇਗੀ। ਇਹ ਇੱਕ ਸਧਾਰਨ ਨਿਯਮ ਜੇ ਕੋਈ ਵੀ ਇੱਕ ਇਨਪੁਟ ਇੱਕ ਹੈ ਤਾਂ ਆਊਟਪੁੱਟ ਇੱਕ ਹੋਵੇਗਾ ਦੀ ਪਾਲਣਾ ਕਰਦਾ ਹੈ। ਚਿੱਤਰ ਵਿੱਚ ਦਿਖਾਏ ਅਨੁਸਾਰ ਇੱਕ ਬਲਬ ਨਾਲ ਜੁੜੇ ਦੋ ਸਵਿੱਚਾਂ ਦੀ ਕਲਪਨਾ ਕਰੋ। ਜੇਕਰ ਕੋਈ ਇੱਕ ਜਾਂ ਦੋਨੋਂ ਸਵਿੱਚ ਔਨ ਹਨ ਤਾਂ ਬਲਬ ਜਗੇਗਾ। ਇਹ ਇੱਕ ਔਰ ਗੇਟ ਦੇ ਸਮਾਨ ਹੈ। ਆਊਟਪੁੱਟ ਇੱਕ ਹੈ ਜੇਕਰ ਕੋਈ ਇੱਕ ਜਾਂ ਦੋਨੋਂ ਸਵਿੱਚ ਔਨ ਹਨ ਅਤੇ ਜੇਕਰ ਦੋਵੇਂ ਸਵਿੱਚ ਬੰਦ ਭਾਵ ਆਫ ਹਨ ਤਾਂ ਆਊਟਪੁੱਟ ਜ਼ੀਰੋ ਹੋਵੇਗੀ। ਦੋ ਇਨਪੁਟ ਵਾਲੇ ਔਰ ਗੇਟ ਦਾ ਸਿੰਬਲ ਅਤੇ ਟਰੁੱਥ ਟੇਬਲ ਸਕਰੀਨ ਉੱਪਰ ਦਿਖਾਏ ਅਨੁਸਾਰ ਹੁੰਦਾ ਹੈ। ਤੁਸੀਂ ਟਰੁੱਥ ਟੇਬਲ ਵਿੱਚ ਵੇਖ ਸਕਦੇ ਹੋ ਕਿ ਆਊਟਪੁੱਟ ਇੱਕ ਹੁੰਦੀ ਹੈ ਜਦੋਂ ਜਾਂ ਤਾਂ ਇੱਕ ਇਨਪੁਟ ਇੱਕ ਹੁੰਦਾ ਹੈ ਜਾਂ ਜਦੋਂ ਦੋਵੇਂ ਇਨਪੁਟ ਇੱਕ ਹੁੰਦੇ ਹਨ। ਗਣਿਤਿਕ ਤੌਰ ਤੇ ਔਰ ਗੇਟ ਦੇ ਆਊਟਪੁੱਟ ਲਈ ਬੂਲੀਅਨ ਸਮੀਕਰਨ ਨੂੰ y a b ਵਜੋਂ ਲਿਖਿਆ ਜਾਂਦਾ ਹੈ, ਜਿੱਥੇ ਪਲੱਸ ਸਾਈਨ ਔਰ ਆਪਰੇਸ਼ਨ ਨੂੰ ਦਰਸਾਉਂਦਾ ਹੈ। ਇਸ ਨੂੰ ਕਈ ਵਾਰ ਲੌਜੀਕਲ ਐਡੀਸ਼ਨ ਜਾਂ ਬੂਲੀਅਨ ਐਡੀਸ਼ਨ ਵੀ ਕਿਹਾ ਜਾਂਦਾ ਹੈ। ਹਾਲਾਂਕਿ ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਬੂਲੀਅਨ ਐਡੀਸ਼ਨ ਬਾਈਨਰੀ ਐਡੀਸ਼ਨ ਤੋਂ ਵੱਖਰਾ ਹੈ। ਬੂਲੀਅਨ ਐਡੀਸ਼ਨ ਵਿੱਚ ਜਦੋਂ ਦੋਵੇਂ ਇਨਪੁਟ ਇੱਕ ਹੁੰਦੇ ਹਨ ਤਾਂ ਨਤੀਜਾ ਇੱਕ ਹੁੰਦਾ ਹੈ ਅਤੇ ਕੋਈ ਕੈਰੀ ਨਹੀਂ ਹੁੰਦਾ। ਦੂਜੇ ਪਾਸੇ ਦੋ ਵਨਸ ਦੇ ਬਾਈਨਰੀ ਐਡੀਸ਼ਨ ਦੇ ਮਾਮਲੇ ਵਿੱਚ ਜੋੜ ਜ਼ੀਰੋ ਹੁੰਦਾ ਹੈ ਅਤੇ ਇੱਕ ਕੈਰੀ ਪੈਦਾ ਹੁੰਦਾ ਹੈ। ਔਰ ਗੇਟ ਵਿੱਚ ਦੋ ਤੋਂ ਵੱਧ ਇਨਪੁਟ ਵੀ ਹੋ ਸਕਦੇ ਹਨ। ਇਹ ਦੋ ਤੋਂ ਵੱਧ ਇਨਪੁਟ ਲਈ ਵੀ ਉਸੇ ਤਰ੍ਹਾਂ ਕੰਮ ਕਰਦਾ ਹੈ, ਭਾਵ ਆਊਟਪੁੱਟ ਇੱਕ ਹੋਵੇਗੀ ਜੇਕਰ ਕੋਈ ਇੱਕ ਜਾਂ ਸਾਰੇ ਇਨਪੁਟ ਇੱਕ ਹਨ। ਜੇਕਰ ਸਾਰੇ ਇਨਪੁਟ ਜ਼ੀਰੋ ਹਨ ਤਾਂ ਆਊਟਪੁੱਟ ਜ਼ੀਰੋ ਹੋਵੇਗੀ।
ਦੋ ਤੋਂ ਵੱਧ ਇਨਪੁਟ ਵਾਲੇ OR gate the symbol to input OR gate ਦੇ ਸਿੰਬਲ ਦਾ ਇੱਕ ਵਿਸਤ੍ਰਿਤ ਰੂਪ ਹੁੰਦਾ ਹੈ, ਜਿਵੇਂ ਕਿ n input OR gate ਲਈ ਆਊਟਪੁੱਟ ਬੂਲੀਅਨ ਸਮੀਕਰਨ ਦੇ ਨਾਲ ਸਕਰੀਨ ਉੱਪਰ ਦਿਖਾਇਆ ਗਿਆ ਹੈ। ਆਓ ਹੁਣ ਨਾਟ ਗੇਟ ਬਾਰੇ ਗੱਲ ਕਰੀਏ, ਜੋ ਕਿ OR ਅਤੇ AND ਗੇਟਾਂ ਤੋਂ ਥੋੜ੍ਹਾ ਵੱਖਰਾ ਹੈ। ਨਾਟ ਗੇਟ ਦਾ ਸਿਰਫ ਇੱਕ ਇਨਪੁਟ ਹੁੰਦਾ ਹੈ। ਇਹ ਇਨਪੁਟ ਨੂੰ ਉਲਟਾ ਕੇ ਕੰਮ ਕਰਦਾ ਹੈ। ਜੇਕਰ ਇਨਪੁਟ ਜ਼ੀਰੋ ਹੈ ਤਾਂ ਆਊਟਪੁੱਟ ਇੱਕ ਹੋਵੇਗਾ ਅਤੇ ਜੇਕਰ ਇਨਪੁਟ ਇੱਕ ਹੈ ਤਾਂ ਆਊਟਪੁੱਟ ਜ਼ੀਰੋ ਹੋਵੇਗਾ। ਇਹ ਇੱਕ ਸਧਾਰਨ ਨਿਯਮ, ਹਮੇਸ਼ਾ ਆਊਟਪੁੱਟ ਇਨਪੁਟ ਦਾ ਉਲਟ ਹੋਵੇਗਾ, ਦੀ ਪਾਲਣਾ ਕਰਦਾ ਹੈ। ਚਿੱਤਰ ਵਿੱਚ ਦਰਸਾਏ ਅਨੁਸਾਰ ਇੱਕ ਸਵਿਚ ਨਾਲ ਜੁੜੇ ਹੋਏ ਇੱਕ ਲਾਈਟ ਬਲਬ ਦੀ ਕਲਪਨਾ ਕਰੋ। ਜੇਕਰ ਸਵਿਚ ਬੰਦ ਹੈ ਤਾਂ ਬਲਬ ਚਾਲੂ ਹੋਵੇਗਾ ਅਤੇ ਜੇਕਰ ਸਵਿਚ ਚਾਲੂ ਹੈ ਤਾਂ ਬਲਬ ਬੰਦ ਹੋਵੇਗਾ। ਇਹ ਨਾਟ ਗੇਟ ਦੇ ਸਮਾਨ ਹੈ। ਇਹ ਆਊਟਪੁੱਟ ਦੇਣ ਲਈ ਇਨਪੁਟ ਨੂੰ ਉਲਟਾ ਕਰਦਾ ਹੈ। ਨਾਟ ਗੇਟ ਦਾ ਸਿੰਬਲ ਅਤੇ ਟਰੁੱਥ ਟੇਬਲ ਸਕਰੀਨ ਉੱਪਰ ਦਿਖਾਏ ਅਨੁਸਾਰ ਹੁੰਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਊਟਪੁੱਟ ਇਨਪੁਟ ਦਾ ਉਲਟ ਹੈ। ਗਣਿਤਿਕ ਤੌਰ ਤੇ ਨਾਟ ਗੇਟ ਦੀ ਆਊਟਪੁੱਟ ਲਈ ਬੂਲੀਅਨ ਸਮੀਕਰਨ y A dash ਜਾਂ A ਬਾਰ ਵਜੋਂ ਲਿਖਿਆ ਜਾਂਦਾ ਹੈ, ਜਿੱਥੇ A dash ਜਾਂ A bar input A ਦੇ ਉਲਟ ਨੂੰ ਦਰਸਾਉਂਦਾ ਹੈ। ਹਾਲਾਂਕਿ ਨਾਟ ਗੇਟ ਇੱਕ ਸਧਾਰਨ ਗੇਟ ਹੈ, ਪਰ ਇਹ ਡਿਜੀਟਲ ਸਰਕਟਾਂ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ ਅਤੇ ਅਕਸਰ ਇਸ ਨੂੰ ਲੌਜਿਕ ਸਥਿਤੀਆਂ ਨੂੰ ਉਲਟਾਉਣ ਲਈ ਵਰਤਿਆ ਜਾਂਦਾ ਹੈ। ਬੇਸਿਕ ਗੇਟਸ ਐਂਡ, ਔਰ ਅਤੇ ਨਾਟ ਬਾਰੇ ਸਿੱਖਣ ਤੋਂ ਬਾਅਦ ਆਓ ਹੁਣ ਦੋ ਬਹੁਤ ਹੀ ਖਾਸ ਲੌਜਿਕ ਗੇਟਸ ਨੈਂਡ ਅਤੇ ਨੋਰ ਗੇਟ ਬਾਰੇ ਸਿੱਖੀਏ। ਇਹਨਾਂ ਗੇਟਸ ਨੂੰ ਸਰਵਵਿਆਪੀ ਭਾਵ ਯੂਨੀਵਰਸਲ ਗੇਟਸ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਇੰਨੇ ਸ਼ਕਤੀਸ਼ਾਲੀ ਹਨ ਕਿ ਅਸੀਂ ਇਹਨਾਂ ਦੀ ਵਰਤੋਂ ਕਰਕੇ ਕਿਸੇ ਵੀ ਹੋਰ ਗੇਟ ਜਿਵੇਂ ਕਿ ਐਂਡ, ਔਰ, ਨਾਟ ਆਦਿ ਨੂੰ ਬਣਾ ਸਕਦੇ ਹਾਂ। ਆਓ ਅਧਿਐਨ ਕਰੀਏ ਕਿ ਇਹ ਗੇਟ ਕਿਵੇਂ ਕੰਮ ਕਰਦੇ ਹਨ। ਆਓ ਪਹਿਲਾਂ ਨੈਂਡ ਗੇਟ ਬਾਰੇ ਚਰਚਾ ਕਰੀਏ। ਨੈਂਡ ਗੇਟ ਇੱਕ ਐਂਡ ਗੇਟ ਅਤੇ ਨਾਟ ਗੇਟ ਦਾ ਸੁਮੇਲ ਹੈ। ਪਹਿਲਾਂ ਇਹ ਇਨਪੁਟਸ ਦਾ ਐਂਡ ਆਪਰੇਸ਼ਨ ਅਤੇ ਫਿਰ ਇਸ ਐਂਡ ਆਪਰੇਸ਼ਨ the output ਉੱਤੇ ਨਾਟ ਆਪਰੇਸ਼ਨ ਕਰਕੇ ਕੰਮ ਕਰਦਾ ਹੈ। ਨੈਂਡ ਗੇਟ ਦਾ ਆਊਟਪੁੱਟ ਸਿਰਫ ਜ਼ੀਰੋ ਉਦੋਂ ਹੁੰਦਾ ਹੈ ਜਦੋਂ ਸਾਰੇ ਇਨਪੁਟ ਇੱਕ ਹੁੰਦੇ ਹਨ। ਬਾਕੀ ਸਾਰੇ ਮਾਮਲਿਆਂ ਵਿੱਚ ਆਊਟਪੁੱਟ ਇੱਕ ਹੁੰਦਾ ਹੈ। ਦੋ ਇਨਪੁਟ ਵਾਲੇ ਨੈਂਡ ਗੇਟ ਦਾ ਸਿੰਬਲ ਅਤੇ ਟਰੁੱਥ ਟੇਬਲ ਸਕਰੀਨ ਉੱਪਰ ਦਿਖਾਇਆ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਊਟਪੁੱਟ ਸਾਰੇ ਮਾਮਲਿਆਂ ਵਿੱਚ ਇੱਕ ਹੈ, ਸਿਵਾਏ ਜਦੋਂ ਦੋਵੇਂ ਇਨਪੁਟਸ ਇੱਕ ਹਨ। ਗਣਿਤਿਕ ਤੌਰ ਤੇ ਇੱਕ ਨੈਂਡ ਗੇਟ ਦੀ ਆਊਟਪੁੱਟ ਲਈ ਬੂਲੀਅਨ ਸਮੀਕਰਨ y A B dash ਜਾਂ A B ਬਾਰ ਵਜੋਂ ਲਿਖਿਆ ਜਾਂਦਾ ਹੈ, ਜਿੱਥੇ A B and operation ਹੈ ਅਤੇ ਡੈਸ਼ ਜਾਂ ਬਾਰ ਨਾਟ ਆਪਰੇਸ਼ਨ ਨੂੰ ਦਰਸਾਉਂਦਾ ਹੈ। ਨੈਂਡ ਆਪਰੇਸ਼ਨ ਨੂੰ ਕਈ ਵਾਰ ਐਂਡ ਦਾ ਲੌਜੀਕਲ ਨੈਗੇਸ਼ਨ ਭਾਵ ਲੌਜੀਕਲ ਨੈਗੇਸ਼ਨ ਆਫ ਐਂਡ ਵੀ ਕਿਹਾ ਜਾਂਦਾ ਹੈ। ਨੈਂਡ ਗੇਟ ਇੱਕ ਯੂਨੀਵਰਸਲ ਗੇਟ ਹੈ, ਮਤਲਬ ਕਿ ਨੈਂਡ ਗੇਟਸ ਨੂੰ ਖਾਸ ਤਰੀਕਿਆਂ ਨਾਲ ਜੋੜ ਕੇ ਹੋਰ ਲੌਜਿਕ ਗੇਟ ਜਿਵੇਂ ਕਿ ਐਂਡ, ਔਰ ਜਾਂ ਨਾਟ ਨੂੰ ਬਣਾਇਆ ਜਾ ਸਕਦਾ ਹੈ। ਇਹ ਵਿਸ਼ੇਸ਼ਤਾ ਨੈਂਡ ਗੇਟ ਨੂੰ ਡਿਜੀਟਲ ਸਰਕਟ ਡਿਜ਼ਾਈਨ ਵਿੱਚ ਬਹੁਤ ਲਾਭਦਾਇਕ ਅਤੇ ਉਪਯੋਗੀ ਬਣਾਉਂਦੀ ਹੈ।
ਹੁਣ ਆਓ ਨੋਰ ਗੇਟ ਬਾਰੇ ਗੱਲ ਕਰੀਏ। ਨੋਰ ਗੇਟ ਇੱਕ ਔਰ ਗੇਟ ਅਤੇ ਨਾਟ ਗੇਟ ਦਾ ਸੁਮੇਲ ਹੈ। ਇਹ ਪਹਿਲਾਂ ਇਨਪੁਟਸ ਦਾ ਔਰ ਆਪਰੇਸ਼ਨ ਕਰਦਾ ਹੈ ਅਤੇ ਫਿਰ ਇਸ ਔਰ ਆਪਰੇਸ਼ਨ ਦੀ ਆਊਟਪੁੱਟ ਉੱਤੇ ਨਾਟ ਆਪਰੇਸ਼ਨ ਲਗਾਉਂਦਾ ਹੈ। ਨੋਰ ਗੇਟ ਦਾ ਆਊਟਪੁੱਟ ਸਿਰਫ ਇੱਕ ਹੁੰਦਾ ਹੈ ਜਦੋਂ ਸਾਰੇ ਇਨਪੁਟ ਜ਼ੀਰੋ ਹੁੰਦੇ ਹਨ। ਬਾਕੀ ਸਾਰੇ ਮਾਮਲਿਆਂ ਵਿੱਚ ਆਊਟਪੁੱਟ ਜ਼ੀਰੋ ਹੁੰਦਾ ਹੈ। ਦੋ ਇਨਪੁਟ ਵਾਲੇ ਨੋਰ ਗੇਟ ਦਾ ਸਿੰਬਲ ਅਤੇ ਟਰੁੱਥ ਟੇਬਲ ਸਕਰੀਨ ਉੱਪਰ ਦਿਖਾਇਆ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਊਟਪੁੱਟ ਸਿਰਫ ਉਦੋਂ ਇੱਕ ਹੁੰਦਾ ਹੈ ਜਦੋਂ ਦੋਵੇਂ ਇਨਪੁਟਸ ਜ਼ੀਰੋ ਹੁੰਦੇ ਹਨ। ਗਣਿਤਿਕ ਤੌਰ ਤੇ ਇੱਕ ਨੋਰ ਗੇਟ ਦੀ ਆਊਟਪੁੱਟ ਲਈ ਬੂਲੀਅਨ ਸਮੀਕਰਨ y a b dash ਜਾਂ a b ਬਾਰ ਵਜੋਂ ਲਿਖਿਆ ਜਾਂਦਾ ਹੈ, ਜਿੱਥੇ a b OR operation ਹੈ ਅਤੇ ਡੈਸ਼ ਜਾਂ ਬਾਰ ਨਾਟ ਆਪਰੇਸ਼ਨ ਨੂੰ ਦਰਸਾਉਂਦਾ ਹੈ। ਨੋਰ ਆਪਰੇਸ਼ਨ ਨੂੰ ਕਈ ਵਾਰ OR ਦਾ ਲੌਜੀਕਲ ਨੈਗੇਸ਼ਨ, ਭਾਵ ਲੌਜੀਕਲ ਨੈਗੇਸ਼ਨ ਆਫ OR ਵੀ ਕਿਹਾ ਜਾਂਦਾ ਹੈ। ਨੋਰ ਗੇਟ ਵੀ ਇੱਕ ਯੂਨੀਵਰਸਲ ਗੇਟ ਹੈ। ਇਸ ਦਾ ਮਤਲਬ ਹੈ ਕਿ ਨੋਰ ਗੇਟਸ ਨੂੰ ਖਾਸ ਤਰੀਕੇ ਨਾਲ ਜੋੜ ਕੇ ਹੋਰ ਲੌਜਿਕ ਗੇਟਸ, ਜਿਵੇਂ ਕਿ ਐਂਡ, ਔਰ ਜਾਂ ਨਾਟ ਨੂੰ ਬਣਾਇਆ ਜਾ ਸਕਦਾ ਹੈ। ਇਹ ਵਿਸ਼ੇਸ਼ਤਾ ਨੋਰ ਗੇਟ ਨੂੰ ਵੀ ਡਿਜੀਟਲ ਸਰਕਿਟ ਡਿਜ਼ਾਈਨ ਵਿੱਚ ਬਹੁਤ ਲਾਭਦਾਇਕ ਅਤੇ ਉਪਯੋਗੀ ਬਣਾਉਂਦੀ ਹੈ। ਹੁਣ ਜਦੋਂ ਅਸੀਂ ਬੇਸਿਕ ਅਤੇ ਯੂਨੀਵਰਸਲ ਗੇਟਸ ਨੂੰ ਸਿੱਖ ਲਿਆ ਹੈ, ਆਓ ਦੋ ਹੋਰ ਮਹੱਤਵਪੂਰਨ ਗੇਟਸ ਦੇਖੀਏ। ਇਹਨਾਂ ਨੂੰ ਐਕਸਕਲੂਸਿਵ ਔਰ ਅਤੇ ਐਕਸਕਲੂਸਿਵ ਨੋਰ ਗੇਟਸ ਵਜੋਂ ਜਾਣਿਆ ਜਾਂਦਾ ਹੈ। ਇਹ ਗੇਟਸ ਵੱਖ-ਵੱਖ ਡਿਜੀਟਲ ਸਿਸਟਮਾਂ ਵਿੱਚ ਖਾਸ ਤੌਰ ਤੇ ਲਾਭਦਾਇਕ ਹਨ। ਇਹ ਐਰਰ ਡਿਟੈਕਸ਼ਨ ਅਤੇ ਕਰੈਕਸ਼ਨ, ਅੰਕ ਗਣਿਤਿਕ ਸਰਕਿਟ ਅਤੇ ਡਿਜੀਟਲ ਕਮਿਊਨੀਕੇਸ਼ਨ ਸਿਸਟਮਾਂ ਵਰਗੇ ਉਪਯੋਗਾਂ ਲਈ ਵਿਆਪਕ ਤੌਰ ਤੇ ਵਰਤੇ ਜਾਂਦੇ ਹਨ। ਐਕਸਕਲੂਸਿਵ ਔਰ ਗੇਟ, ਜਿਸ ਨੂੰ ਸੰਖੇਪ ਵਿੱਚ ਐਕਸਓਰ ਗੇਟ ਅਤੇ ਕਈ ਵਾਰ ਐਕਸ ਔਰ ਗੇਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਔਰ ਅਤੇ ਨੈਂਡ ਗੇਟ ਤੋਂ ਕੁਝ ਵੱਖਰਾ ਹੁੰਦਾ ਹੈ। ਇਹ ਗੇਟ ਉਹਨਾਂ ਮਾਮਲਿਆਂ ਵਿੱਚ ਆਊਟਪੁੱਟ ਇੱਕ ਦਿੰਦਾ ਹੈ ਜਦੋਂ ਕੋਈ ਵੀ ਇੱਕ ਇਨਪੁਟ ਇੱਕ ਹੁੰਦਾ ਹੈ ਪਰ ਦੋਵੇਂ ਨਹੀਂ। ਭਾਵ ਆਊਟਪੁੱਟ ਸਿਰਫ ਉਦੋਂ ਇੱਕ ਹੁੰਦਾ ਹੈ ਜਦੋਂ ਇੱਕ ਇਨਪੁੱਟ ਇੱਕ ਅਤੇ ਦੂਜਾ ਜ਼ੀਰੋ ਹੁੰਦਾ ਹੈ। ਜੇ ਦੋਵੇਂ ਇਨਪੁੱਟ ਇੱਕੋ ਜਿਹੇ ਹਨ, ਭਾਵ ਦੋਵੇਂ ਜ਼ੀਰੋ ਹੋਣ ਜਾਂ ਦੋਵੇਂ ਇੱਕ, ਤਦ ਆਊਟਪੁੱਟ ਜ਼ੀਰੋ ਹੁੰਦਾ ਹੈ। ਦੋ ਇਨਪੁੱਟ ਵਾਲੇ ਐਕਸਓਰ ਗੇਟ ਦਾ ਸਿੰਬਲ ਅਤੇ ਟਰੁੱਥ ਟੇਬਲ ਸਕਰੀਨ ਉੱਪਰ ਦਿਖਾਇਆ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਊਟਪੁੱਟ ਸਿਰਫ ਉਸ ਸਮੇਂ ਇੱਕ ਹੁੰਦਾ ਹੈ ਜਦੋਂ ਦੋਵੇਂ ਇਨਪੁੱਟ ਵੱਖਰੇ ਹੁੰਦੇ ਹਨ। ਗਣਿਤਿਕ ਤੌਰ ਤੇ ਐਕਸਓਰ ਗੇਟ ਦੇ ਆਊਟਪੁੱਟ ਲਈ ਬੂਲੀਅਨ ਸਮੀਕਰਨ y A encircled plus B ਵਜੋਂ ਲਿਖਿਆ ਜਾਂਦਾ ਹੈ, ਜਿੱਥੇ ਇਨਸਰਕਲਡ ਪਲੱਸ ਦਾ ਚਿੰਨ੍ਹ ਐਕਸਕਲੂਸਿਵ ਔਰ ਨੂੰ ਦਿਖਾਉਂਦਾ ਹੈ। X O R gate binary addition, error detection ਅਤੇ ਕਰੈਕਸ਼ਨ ਸਰਕਿਟਾਂ ਅਤੇ ਵੱਖ-ਵੱਖ ਪ੍ਰਕਾਰ ਦੇ ਡਿਜੀਟਲ ਤੁਲਨਾਕਾਰ ਸਰਕਿਟਾਂ ਵਿੱਚ ਵਰਤਿਆ ਜਾਂਦਾ ਹੈ। ਇਹ ਖਾਸ ਕਰਕੇ ਉਹਨਾਂ ਉਪਯੋਗਾਂ ਲਈ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ ਜਿੱਥੇ ਸਾਨੂੰ ਦੋ ਸਥਿਤੀਆਂ ਵਿੱਚ ਫਰਕ ਪਛਾਣਨਾ ਹੁੰਦਾ ਹੈ।
ਐਕਸਕਲੂਸਿਵ ਨੋਰ ਗੇਟ, ਜਿਸ ਨੂੰ ਸੰਖੇਪ ਵਿੱਚ XNOR gate ਅਤੇ ਕਈ ਵਾਰ XNOR gate ਕਿਹਾ ਜਾਂਦਾ ਹੈ, XOR gate ਦਾ ਉਲਟ ਹੈ। ਇਹ ਗੇਟ ਉਹਨਾਂ ਮਾਮਲਿਆਂ ਵਿੱਚ ਆਊਟਪੁੱਟ ਇੱਕ ਦਿੰਦਾ ਹੈ ਜਦੋਂ ਦੋਵੇਂ ਇਨਪੁਟ ਇੱਕੋ ਜਿਹੇ ਹੁੰਦੇ ਹਨ, ਭਾਵ ਜਦੋਂ ਦੋਵੇਂ ਇਨਪੁਟ ਜ਼ੀਰੋ ਹੁੰਦੇ ਹਨ ਜਾਂ ਦੋਵੇਂ ਇੱਕ ਹੁੰਦੇ ਹਨ, ਤਦ ਆਊਟਪੁੱਟ ਇੱਕ ਹੁੰਦਾ ਹੈ। ਜੇ ਇਨਪੁਟ ਵੱਖ-ਵੱਖ ਹੁੰਦੇ ਹਨ, ਭਾਵ ਇੱਕ ਇੱਕ ਹੋਵੇ ਅਤੇ ਦੂਜਾ ਜ਼ੀਰੋ ਹੋਵੇ, ਤਦ ਆਊਟਪੁੱਟ ਜ਼ੀਰੋ ਹੁੰਦਾ ਹੈ। ਦੋ ਇਨਪੁਟ ਵਾਲੇ XNOR gate ਦਾ ਸਿੰਬਲ ਅਤੇ ਟਰੁੱਥ ਟੇਬਲ ਸਕਰੀਨ ਉੱਪਰ ਦਿਖਾਇਆ ਗਿਆ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਆਊਟਪੁੱਟ ਸਿਰਫ ਉਸ ਸਮੇਂ ਇੱਕ ਹੁੰਦਾ ਹੈ ਜਦੋਂ ਦੋਵੇਂ ਇਨਪੁਟ ਇੱਕੋ ਜਿਹੇ ਹੁੰਦੇ ਹਨ। ਗਣਿਤਿਕ ਤੌਰ ਤੇ XNOR gate ਦੇ ਆਊਟਪੁੱਟ ਲਈ ਬੂਲੀਅਨ ਸਮੀਕਰਨ y A encircled dot b ਵਜੋਂ ਲਿਖਿਆ ਜਾਂਦਾ ਹੈ, ਜਿੱਥੇ ਇਨਸਰਕਲਡ ਡਾਟ ਦਾ ਚਿੰਨ੍ਹ XOR operation ਨੂੰ ਦਰਸਾਉਂਦਾ ਹੈ। XNOR gate ਆਮ ਤੌਰ ਤੇ ਉਹਨਾਂ ਡਿਜੀਟਲ ਸਰਕਟਾਂ ਵਿੱਚ ਵਰਤਿਆ ਜਾਂਦਾ ਹੈ ਜਿੱਥੇ ਅਸੀਂ ਦੋ ਸਥਿਤੀਆਂ ਦੀ ਤੁਲਨਾ ਇਹ ਜਾਂਚਣ ਲਈ ਕਰਦੇ ਹਾਂ ਕਿ ਉਹ ਸਮਾਨ ਹਨ ਜਾਂ ਨਹੀਂ। ਇਸ ਨੂੰ ਐਰਰ ਡਿਟੈਕਸ਼ਨ ਅਤੇ ਕਰੈਕਸ਼ਨ ਸਰਕਟਾਂ ਵਿੱਚ ਵੀ ਵਰਤਿਆ ਜਾਂਦਾ ਹੈ। ਹੁਣ ਆਓ AND gate ਦੇ ਆਪਰੇਸ਼ਨ ਨੂੰ ਟਾਈਮਿੰਗ ਵੇਵਫਾਰਮ ਦੇ ਨਾਲ ਦਰਸਾਉਣ ਬਾਰੇ ਸਿੱਖੀਏ। ਟਾਈਮਿੰਗ ਵੇਵਫਾਰਮ ਇਹ ਦਰਸਾਉਣ ਦਾ ਇੱਕ ਵਧੀਆ ਤਰੀਕਾ ਹੈ ਕਿ ਕਿਵੇਂ ਇੱਕ ਲੌਜਿਕ ਗੇਟ ਦੇ ਇਨਪੁਟਸ ਅਤੇ ਆਊਟਪੁੱਟ ਸਮੇਂ ਦੇ ਨਾਲ ਬਦਲਦੇ ਹਨ। AND gate ਦੇ ਵਿੱਚ ਸਾਨੂੰ ਪਤਾ ਹੈ ਕਿ ਆਊਟਪੁੱਟ ਸਿਰਫ ਉਸ ਸਮੇਂ ਇੱਕ ਹੁੰਦਾ ਹੈ ਜਦੋਂ ਦੋਵੇਂ ਇਨਪੁਟ ਇੱਕ ਹੁੰਦੇ ਹਨ। ਕਿਸੇ ਵੀ ਹੋਰ ਇਨਪੁਟ ਕੰਬੀਨੇਸ਼ਨ ਲਈ ਆਊਟਪੁੱਟ ਜ਼ੀਰੋ ਹੁੰਦਾ ਹੈ। ਅਸੀਂ ਇੱਕ ਦੋ ਇਨਪੁਟ ਵਾਲੇ AND gate ਨੂੰ ਲੈਂਦੇ ਹਾਂ ਜਿਸ ਵਿੱਚ ਇਨਪੁਟ A ਅਤੇ B ਹਨ ਅਤੇ ਆਊਟਪੁੱਟ Y ਹੈ। ਸਕਰੀਨ ਉੱਪਰ ਦਿਖਾਇਆ ਗਿਆ ਚਿੱਤਰ AND gate the timing ਵੇਵਫਾਰਮ ਨੂੰ ਦਰਸਾਉਂਦਾ ਹੈ, ਜਿਸ ਵਿੱਚ ਅਸੀਂ ਇਹ ਦੇਖ ਸਕਦੇ ਹਾਂ ਕਿ ਸਮੇਂ ਦੇ ਨਾਲ ਇਨਪੁਟ A ਅਤੇ B ਦੇ ਮੁੱਲ ਬਦਲਣ ਤੇ ਆਊਟਪੁੱਟ ਕਿਵੇਂ ਬਦਲਦਾ ਹੈ। ਇਸ ਵੇਵਫਾਰਮ ਵਿੱਚ X Axis ਸਮੇਂ ਨੂੰ ਦਰਸਾਉਂਦੀ ਹੈ ਅਤੇ Y Axis input ਅਤੇ ਆਊਟਪੁੱਟ ਦੇ ਵੋਲਟੇਜ ਲੈਵਲ ਨੂੰ ਦਿਖਾਉਂਦੀ ਹੈ। ਟਾਈਮਿੰਗ ਵੇਵਫਾਰਮ ਵਿੱਚ ਇੱਕ ਨੂੰ ਹਾਈ ਵੋਲਟੇਜ ਅਤੇ ਜ਼ੀਰੋ ਨੂੰ ਲੋ ਵੋਲਟੇਜ ਦੇ ਰੂਪ ਵਿੱਚ ਦਰਸਾਇਆ ਗਿਆ ਹੈ। ਸਮੇਂ T one ਤੇ ਦੋਵੇਂ ਇਨਪੁਟਸ A ਅਤੇ B zero ਹਨ। ਕਿਉਂਕਿ ਦੋਵੇਂ ਇਨਪੁਟ ਜ਼ੀਰੋ ਹਨ, ਇਸ ਲਈ ਆਊਟਪੁੱਟ Y ਵੀ ਜ਼ੀਰੋ ਹੈ। ਸਮੇਂ T two ਤੇ ਇਨਪੁਟ A ਇੱਕ ਹੋ ਜਾਂਦਾ ਹੈ, ਪਰ ਇਨਪੁਟ B ਅਜੇ ਵੀ ਜ਼ੀਰੋ ਹੈ। ਕਿਉਂਕਿ ਇੱਕ ਇਨਪੁਟ ਜ਼ੀਰੋ ਹੈ, ਇਸ ਲਈ ਆਊਟਪੁੱਟ Y zero ਹੀ ਰਹਿੰਦਾ ਹੈ। ਸਮੇਂ T three ਤੇ ਇਨਪੁਟ B ਇੱਕ ਹੋ ਜਾਂਦਾ ਹੈ, ਤਾਂ ਹੁਣ ਦੋਵੇਂ ਇਨਪੁਟ A ਅਤੇ B ਇੱਕ ਹਨ, ਇਸ ਲਈ ਦੋਵੇਂ ਇਨਪੁਟ ਇੱਕ ਹਨ ਤਾਂ ਆਊਟਪੁੱਟ Y ਵੀ ਇੱਕ ਹੋ ਜਾਂਦਾ ਹੈ। ਸਮੇਂ T four ਤੇ ਇਨਪੁਟ A ਫਿਰ ਜ਼ੀਰੋ ਹੋ ਜਾਂਦਾ ਹੈ, ਜਦੋਂ ਕਿ ਇਨਪੁਟ B ਇੱਕ ਰਹਿੰਦਾ ਹੈ। ਕਿਉਂਕਿ ਇੱਕ ਇਨਪੁਟ ਜ਼ੀਰੋ ਹੈ, ਇਸ ਲਈ ਆਊਟਪੁੱਟ Y ਫਿਰ ਜ਼ੀਰੋ ਹੋ ਜਾਂਦਾ ਹੈ। ਸਮੇਂ T five ਤੇ ਸਮੇਂ T five ਤੇ ਦੋਵੇਂ ਇਨਪੁਟਸ A ਅਤੇ B ਫਿਰ ਇੱਕ ਹੋ ਜਾਂਦੇ ਹਨ, ਇਸ ਲਈ ਆਊਟਪੁੱਟ Y ਫਿਰ ਇੱਕ ਹੋ ਜਾਂਦਾ ਹੈ।
ਇਸ ਟਾਈਮਿੰਗ ਵੇਵਫਾਰਮ ਤੋਂ ਅਸੀਂ ਵੇਖ ਸਕਦੇ ਹਾਂ ਕਿ ਐਂਡ ਗੇਟ the output ਸਿਰਫ ਉਸ ਸਮੇਂ ਇੱਕ ਹੁੰਦਾ ਹੈ ਜਦੋਂ ਦੋਵੇਂ ਇਨਪੁਟ ਇੱਕ ਹੁੰਦੇ ਹਨ। ਇਸ ਤਰ੍ਹਾਂ ਦੇ ਟਾਈਮਿੰਗ ਵੇਵਫਾਰਮ ਬਾਕੀ ਲੌਜਿਕ ਗੇਟਸ, ਜਿਨ੍ਹਾਂ ਦੀ ਅਸੀਂ ਪਹਿਲਾਂ ਚਰਚਾ ਕੀਤੀ ਹੈ, ਦੇ ਲਈ ਵੀ ਤਿਆਰ ਕੀਤੇ ਜਾ ਸਕਦੇ ਹਨ। ਉੱਪਰ ਦੱਸੇ ਗਏ ਲੌਜਿਕ ਗੇਟਸ ਨੂੰ ਵੱਖ-ਵੱਖ ਕੰਪੋਨੈਂਟਸ ਜਿਵੇਂ ਕਿ ਟਰਾਂਜ਼ਿਸਟਰ, ਡਾਇਓਡ, ਰੈਜ਼ਿਸਟਰਸ ਆਦਿ ਦੀ ਵਰਤੋਂ ਕਰਕੇ ਬਣਾਇਆ ਜਾ ਸਕਦਾ ਹੈ, ਪਰ ਇਹਨਾਂ ਕੰਪੋਨੈਂਟਸ ਦੀ ਵਰਤੋਂ ਕਰਕੇ ਅਸਲ ਦੁਨੀਆ ਦੇ ਐਪਲੀਕੇਸ਼ਨਸ ਵਿੱਚ ਗੇਟਸ ਬਣਾਉਣਾ ਵਿਹਾਰਿਕ ਨਹੀਂ ਹੈ। ਇਸ ਤਰੀਕੇ ਨਾਲ ਬਹੁਤ ਸਾਰੇ ਕੰਪੋਨੈਂਟਸ ਦੀ ਲੋੜ ਪੈਂਦੀ ਹੈ ਜੋ ਕਿ ਬਹੁਤ ਸਾਰੀ ਜਗ੍ਹਾ ਘੇਰਦੇ ਹਨ। ਇਸ ਤੋਂ ਇਲਾਵਾ ਇਸ ਤਰੀਕੇ ਵਿੱਚ ਤਰੁੱਟੀਆਂ ਦੀ ਸੰਭਾਵਨਾ ਹੁੰਦੀ ਹੈ। ਇਸ ਤਰੀਕੇ ਨਾਲ ਸਰਕਿਟ ਮਹਿੰਗਾ ਅਤੇ ਸੰਭਾਲਣ ਵਿੱਚ ਮੁਸ਼ਕਲ ਹੋ ਸਕਦਾ ਹੈ। ਅਸਲ ਦੁਨੀਆ ਦੇ ਐਪਲੀਕੇਸ਼ਨਸ ਵਿੱਚ ਲੌਜਿਕ ਗੇਟ ਆਮ ਤੌਰ ਤੇ ਇੰਟੀਗ੍ਰੇਟਿਡ ਸਰਕਿਟ ਭਾਵ ਆਈਸੀਜ਼ ਦੇ ਰੂਪ ਵਿੱਚ ਪਾਏ ਜਾਂਦੇ ਹਨ। ਆਈਸੀ ਇੱਕ ਛੋਟਾ ਜਿਹਾ ਉਪਯੋਗੀ ਚਿਪ ਹੁੰਦਾ ਹੈ ਜੋ ਇੱਕ ਪੈਕੇਜ ਵਿੱਚ ਕਈ ਗੇਟਸ ਨੂੰ ਸ਼ਾਮਿਲ ਕਰਦਾ ਹੈ। ਆਈਸੀਜ਼ ਬਹੁਤ ਜ਼ਿਆਦਾ ਭਰੋਸੇਮੰਦ ਅਤੇ ਵਰਤਣ ਵਿੱਚ ਆਸਾਨ ਹੁੰਦੇ ਹਨ। ਉਦਾਹਰਣ ਲਈ, ਸੱਤ ਚਾਰ ਜ਼ੀਰੋ ਅੱਠ ਆਈਸੀ ਇੱਕ ਵਿਆਪਕ ਤੌਰ ਤੇ ਵਰਤਿਆ ਜਾਣ ਵਾਲਾ ਐਂਡ ਗੇਟ ਆਈਸੀ ਹੈ, ਜਿਸ ਵਿੱਚ ਇੱਕ ਪੈਕੇਜ ਵਿੱਚ ਚਾਰ ਵੱਖ-ਵੱਖ ਦੋ ਇਨਪੁਟ ਐਂਡ ਗੇਟਸ ਹੁੰਦੇ ਹਨ। ਇਸ ਦਾ ਮਤਲਬ ਇਹ ਹੈ ਕਿ ਇੱਕ ਆਈਸੀ ਨਾਲ ਚਾਰ ਐਂਡ ਗੇਟਸ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜਿਸ ਨਾਲ ਸਰਕਿਟ ਸਰਲ ਅਤੇ ਛੋਟਾ ਬਣਾਇਆ ਜਾ ਸਕਦਾ ਹੈ। ਸੱਤ ਚਾਰ ਜ਼ੀਰੋ ਅੱਠ ਐਂਡ ਗੇਟ ਆਈਸੀ ਦਾ ਪਿਨ ਡਾਇਗਰਾਮ ਸਕਰੀਨ ਉੱਪਰ ਦਿਖਾਇਆ ਗਿਆ ਹੈ। ਇਸ ਪਿਨ ਡਾਇਗਰਾਮ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਚੌਦਾਂ ਪਿਨ ਆਈਸੀ ਹੈ, ਜਿਸ ਵਿੱਚ ਦੋ ਪਿਨ ਸਪਲਾਈ ਵੋਲਟੇਜ ਅਤੇ ਗਰਾਊਂਡ ਲਈ ਵਰਤੇ ਜਾਂਦੇ ਹਨ। ਬਾਕੀ ਦੇ ਪਿਨ ਚਾਰ ਐਂਡ ਗੇਟਸ ਦੇ ਇਨਪੁਟਸ ਅਤੇ ਆਊਟਪੁੱਟਸ ਲਈ ਵਰਤੇ ਜਾਂਦੇ ਹਨ। ਇਸੇ ਤਰ੍ਹਾਂ ਹੋਰ ਆਮ ਤੌਰ ਤੇ ਵਰਤੇ ਜਾਂਦੇ ਲੌਜਿਕ ਗੇਟਸ ਦੇ ਆਈਸੀਜ਼ ਦੇ ਨੰਬਰ ਅਤੇ ਪਿਨ ਡਾਇਗਰਾਮ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਇਹਨਾਂ ਸਾਰੇ ਆਈਸੀਜ਼ ਵਿੱਚ ਚਾਰ ਵੱਖ-ਵੱਖ ਗੇਟਸ ਹੁੰਦੇ ਹਨ, ਸਿਵਾਏ ਨਾਟ ਗੇਟ ਆਈਸੀ ਦੇ, ਜਿਸ ਵਿੱਚ ਛੇ ਗੇਟਸ ਹੁੰਦੇ ਹਨ। ਇਸ ਲੈਕਚਰ ਵਿੱਚ ਪਹਿਲਾਂ ਅਸੀਂ ਸਿੱਖਿਆ ਹੈ ਕਿ ਨੈਂਡ ਅਤੇ ਨੋਰ ਗੇਟ ਯੂਨੀਵਰਸਲ ਗੇਟ ਹਨ, ਜਿਸ ਦਾ ਮਤਲਬ ਹੈ ਕਿ ਇਹਨਾਂ ਦੀ ਵਰਤੋਂ ਕਰਕੇ ਹੋਰ ਲੌਜਿਕ ਗੇਟਸ ਨੂੰ ਬਣਾਇਆ ਜਾ ਸਕਦਾ ਹੈ। ਹੁਣ ਆਓ ਦੇਖੀਏ ਕਿ ਸਿਰਫ ਨੈਂਡ ਗੇਟ ਦੀ ਵਰਤੋਂ ਕਰਕੇ ਬੇਸਿਕ ਲੌਜਿਕ ਗੇਟਸ ਨੂੰ ਕਿਵੇਂ ਬਣਾਇਆ ਜਾਂਦਾ ਹੈ। ਅਸੀਂ ਸਭ ਤੋਂ ਸਰਲ ਗੇਟ ਭਾਵ ਨਾਟ ਗੇਟ ਨਾਲ ਸ਼ੁਰੂ ਕਰਾਂਗੇ। ਨਾਟ ਗੇਟ ਨੂੰ ਨੈਂਡ ਗੇਟ ਦੀ ਵਰਤੋਂ ਨਾਲ ਬਣਾਉਣ ਲਈ ਅਸੀਂ ਨੈਂਡ ਗੇਟ ਦੇ ਦੋਵੇਂ ਇਨਪੁਟਸ ਨੂੰ ਆਪਸ ਵਿੱਚ ਜੋੜ ਦਿੰਦੇ ਹਾਂ। ਇਹ ਇਸ ਲਈ ਕਿਉਂਕਿ ਨੈਂਡ ਗੇਟ ਦਾ ਆਊਟਪੁੱਟ ਹਮੇਸ਼ਾ ਇੱਕ ਹੁੰਦਾ ਹੈ, ਸਿਵਾਏ ਜਦੋਂ ਦੋਵੇਂ ਇਨਪੁਟਸ ਇੱਕ ਹੁੰਦੇ ਹਨ। ਅਜਿਹਾ ਹੀ ਇੱਕ ਨਾਟ ਆਪਰੇਸ਼ਨ ਵਿੱਚ ਹੁੰਦਾ ਹੈ। ਇਸ ਤਰ੍ਹਾਂ ਜਦੋਂ ਨੈਂਡ ਗੇਟ ਦੇ ਦੋਵੇਂ ਇਨਪੁਟਸ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ ਤਾਂ ਇਹ ਇੱਕ ਨਾਟ ਗੇਟ ਵਜੋਂ ਕੰਮ ਕਰਦਾ ਹੈ।
ਹੁਣ ਆਓ ਨੈਂਡ ਗੇਟਸ ਦੀ ਵਰਤੋਂ ਕਰਕੇ ਐਂਡ ਗੇਟ ਨੂੰ ਬਣਾਉਣਾ ਸਿੱਖੀਏ। ਪਹਿਲਾਂ ਦੋਵੇਂ ਇਨਪੁਟਸ ਨੂੰ ਇੱਕ ਨੈਂਡ ਗੇਟ ਤੇ ਲਗਾਓ। ਇਸ ਦਾ ਆਊਟਪੁੱਟ ਐਂਡ ਆਪਰੇਸ਼ਨ ਦੇ ਉਲਟ ਹੋਵੇਗਾ। ਫਿਰ ਇਸ ਨੈਂਡ ਗੇਟ ਦੇ ਆਊਟਪੁੱਟ ਨੂੰ ਇੱਕ ਹੋਰ ਨੈਂਡ ਗੇਟ ਦੀਆਂ ਦੋਨੋਂ ਇਨਪੁਟਸ ਤੇ ਸਕਰੀਨ ਉੱਪਰ ਦਿਖਾਏ ਅਨੁਸਾਰ ਲਗਾਓ। ਇਹ ਦੂਜਾ ਨੈਂਡ ਗੇਟ ਪਹਿਲੇ ਨੈਂਡ ਗੇਟ ਦੇ ਆਊਟਪੁੱਟ ਨੂੰ ਉਲਟਾ ਭਾਵ ਇਨਵਰਟ ਕਰੇਗਾ, ਜਿਸ ਨਾਲ ਸਾਨੂੰ ਐਂਡ ਆਪਰੇਸ਼ਨ ਦਾ ਨਤੀਜਾ ਮਿਲੇਗਾ। ਬੂਲੀਅਨ ਸਮੀਕਰਨ ਦੇ ਤੌਰ ਤੇ ਇਸ ਨੂੰ not of A NAND B ਦੇ ਰੂਪ ਵਿੱਚ ਲਿਖਿਆ ਜਾਂਦਾ ਹੈ। ਅੱਗੇ ਆਓ ਨੈਂਡ ਗੇਟਸ ਦੀ ਵਰਤੋਂ ਕਰਕੇ ਔਰ ਗੇਟ ਨੂੰ ਬਣਾਉਣਾ ਸਿੱਖੀਏ। ਪਹਿਲਾਂ ਦੋਨੋਂ ਇਨਪੁਟਸ ਨੂੰ ਸਕਰੀਨ ਉੱਪਰ ਦਿਖਾਏ ਅਨੁਸਾਰ ਵੱਖ-ਵੱਖ ਨੈਂਡ ਗੇਟਸ ਤੇ ਲਗਾ ਕੇ ਇਹਨਾਂ ਨੂੰ ਇਨਵਰਟ ਕਰੋ। ਫਿਰ ਇਹਨਾਂ ਦੋਨੋਂ ਨੈਂਡ ਗੇਟਸ ਦੇ ਆਊਟਪੁੱਟਸ ਨੂੰ ਤੀਜੇ ਨੈਂਡ ਗੇਟ ਦੀਆਂ ਇਨਪੁਟਸ ਤੇ ਲਗਾਓ। ਇਸ ਨੈਂਡ ਗੇਟ ਦੀ ਆਊਟਪੁੱਟ ਡੀ ਮੋਰਗਨਸ ਦੇ ਸਿਧਾਂਤ ਅਨੁਸਾਰ ਔਰ ਗੇਟ ਦੇ ਆਊਟਪੁੱਟ ਦੇ ਬਰਾਬਰ ਹੋਵੇਗੀ। ਡੀ ਮੋਰਗਨਸ ਦੇ ਸਿਧਾਂਤ ਨੂੰ ਅਸੀਂ ਆਉਣ ਵਾਲੇ ਲੈਕਚਰਾਂ ਵਿੱਚ ਵਧੇਰੇ ਡਿਟੇਲ ਵਿੱਚ ਪੜ੍ਹਾਂਗੇ। ਚਲੋ ਹੁਣ ਆਪਣਾ ਧਿਆਨ ਨੋਰ ਗੇਟ ਵੱਲ ਮੋੜੀਏ, ਜੋ ਕਿ ਇੱਕ ਹੋਰ ਯੂਨੀਵਰਸਲ ਗੇਟ ਹੈ, ਜਿਸ ਦੀ ਵਰਤੋਂ ਕਰਕੇ ਵੀ ਹੋਰ ਲੌਜਿਕ ਗੇਟਸ ਬਣਾਏ ਜਾ ਸਕਦੇ ਹਨ। ਆਓ ਇਹ ਵੇਖੀਏ ਕਿ ਸਿਰਫ ਨੋਰ ਗੇਟਸ ਦੀ ਵਰਤੋਂ ਕਰਕੇ ਨਾਟ ਗੇਟ ਨੂੰ ਕਿਵੇਂ ਬਣਾਇਆ ਜਾ ਸਕਦਾ ਹੈ। ਅਜਿਹਾ ਕਰਨ ਲਈ ਅਸੀਂ ਇੱਕ ਨੋਰ ਗੇਟਸ ਦੇ ਦੋਵਾਂ ਇਨਪੁਟਸ ਨੂੰ ਇੱਕ ਇਨਪੁਟ ਨਾਲ ਜੋੜਦੇ ਹਾਂ, ਜਿਵੇਂ ਕਿ ਸਕਰੀਨ ਉੱਪਰ ਦਿਖਾਇਆ ਗਿਆ ਹੈ। ਇਸ ਤਰ੍ਹਾਂ ਕਰਨ ਨਾਲ ਨੋਰ ਗੇਟ ਇਨਪੁਟ ਨੂੰ ਪ੍ਰਭਾਵੀ ਤੌਰ ਤੇ ਇਨਵਰਟ ਕਰ ਦਿੰਦਾ ਹੈ ਅਤੇ ਸਾਨੂੰ ਨਾਟ ਗੇਟ ਪ੍ਰਾਪਤ ਹੁੰਦਾ ਹੈ। ਹੁਣ ਆਓ ਵੇਖੀਏ ਕਿ ਔਰ ਗੇਟ ਨੂੰ ਨੋਰ ਗੇਟਸ ਦੀ ਵਰਤੋਂ ਕਰਕੇ ਕਿਵੇਂ ਬਣਾਇਆ ਜਾਂਦਾ ਹੈ। ਪਹਿਲਾਂ ਦੋਵੇਂ ਇਨਪੁਟਸ ਨੂੰ ਇੱਕ ਨੋਰ ਗੇਟ ਉੱਤੇ ਲਗਾਓ। ਫਿਰ ਇਸ ਨੋਰ ਗੇਟ ਦੀ ਆਊਟਪੁੱਟ ਇਹਨਾਂ ਦੇ ਔਰ ਆਪਰੇਸ਼ਨ ਦੇ ਨਾਟ ਆਪਰੇਸ਼ਨ ਦੇ ਬਰਾਬਰ ਹੋਵੇਗੀ। ਅਗਲੇ ਕਦਮ ਵਿੱਚ ਔਰ ਆਪਰੇਸ਼ਨ ਪ੍ਰਾਪਤ ਕਰਨ ਲਈ ਸਾਨੂੰ ਇਸ ਆਊਟਪੁੱਟ ਨੂੰ ਇਨਵਰਟ ਕਰਨ ਦੀ ਜ਼ਰੂਰਤ ਹੈ। ਇਸ ਲਈ ਇਸ ਆਊਟਪੁੱਟ ਨੂੰ ਇੱਕ ਹੋਰ ਨੋਰ ਗੇਟ ਦੇ ਦੋਵੇਂ ਇਨਪੁਟਸ ਨਾਲ ਸਕਰੀਨ ਉੱਪਰ ਦਿਖਾਏ ਅਨੁਸਾਰ ਜੋੜੋ। ਇਹ ਦੂਜਾ ਨੋਰ ਗੇਟ ਪਹਿਲੇ ਗੇਟ ਦੀ ਆਊਟਪੁੱਟ ਨੂੰ ਇਨਵਰਟ ਕਰਦਾ ਹੈ, ਜਿਸ ਨਾਲ ਸਾਨੂੰ ਔਰ ਗੇਟ ਦੀ ਆਊਟਪੁੱਟ ਪ੍ਰਾਪਤ ਹੁੰਦੀ ਹੈ। ਅੱਗੇ ਆਓ ਐਂਡ ਗੇਟ ਨੂੰ ਨੋਰ ਗੇਟਸ ਦੀ ਵਰਤੋਂ ਕਰਕੇ ਬਣਾਉਣਾ ਸਿੱਖੀਏ। ਪਹਿਲਾਂ ਦੋ ਨੋਰ ਗੇਟਸ ਦੀ ਵਰਤੋਂ ਕਰਕੇ ਹਰ ਇਨਪੁਟ ਨੂੰ ਇਨਵਰਟ ਕਰੋ। ਫਿਰ ਸਕਰੀਨ ਉੱਪਰ ਦਿਖਾਏ ਅਨੁਸਾਰ ਇਹਨਾਂ ਇਨਵਰਟ ਕੀਤੇ ਹੋਏ ਇਨਪੁਟਸ ਨੂੰ ਇੱਕ ਹੋਰ ਨੋਰ ਗੇਟ ਦੀ ਇਨਪੁਟਸ ਤੇ ਲਗਾਓ। ਇਸ ਨੋਰ ਗੇਟ ਦੀ ਆਊਟਪੁੱਟ ਡੀ ਮੋਰਗਨ ਥਿਊਰਮ ਦੇ ਅਨੁਸਾਰ ਐਂਡ ਆਪਰੇਸ਼ਨ ਦੇ ਬਰਾਬਰ ਹੋਵੇਗੀ। ਇਸੇ ਤਰ੍ਹਾਂ ਯੂਨੀਵਰਸਲ ਗੇਟਸ ਦੀ ਵਰਤੋਂ ਹੋਰ ਗੇਟਸ ਜਿਵੇਂ ਕਿ ਐਕਸਓਰ ਅਤੇ ਐਕਸਨੋਰ ਨੂੰ ਬਣਾਉਣ ਲਈ ਵੀ ਕੀਤੀ ਜਾ ਸਕਦੀ ਹੈ। ਇਸ ਲੈਕਚਰ ਵਿੱਚ ਅਸੀਂ ਲੌਜਿਕ ਗੇਟਸ ਦੇ ਕੰਮ ਅਤੇ ਉਹਨਾਂ ਦੇ ਉਪਯੋਗਾਂ ਬਾਰੇ ਸਿੱਖਿਆ ਹੈ। ਅਸੀਂ ਨੈਂਡ ਅਤੇ ਨੋਰ ਵਰਗੇ ਯੂਨੀਵਰਸਲ ਗੇਟਸ ਦਾ ਅਧਿਐਨ ਵੀ ਕੀਤਾ ਹੈ, ਜਿਨ੍ਹਾਂ ਦੀ ਵਰਤੋਂ ਦੂਜੇ ਗੇਟਸ ਨੂੰ ਬਣਾਉਣ ਲਈ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਅਸੀਂ ਗੇਟਸ ਦੇ ਆਈਸੀਜ਼ ਨੂੰ ਦੇਖਿਆ ਹੈ। ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।